ਕੋਈ ਨਹੀਂ, ਹੋ ਗਈ, ਚਲੋ।
ਚਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਿੰਡ ਕਿਹੜਾ? ਰੋਡ ਖਹਿਰਾ?
ਹਾਂਜੀ।
ਪਿੰਡ ਰੋਡ ਖਹਿਰਾ। ਤੇ ਰਿਪੀਟਰ ਮੱਝ ਅੱਜ ਗੱਭਣ ਕੀਤੀ ਆ, ਨਿਕਲੀ ਆ ਕੋਈ ਅ, ਸਵਾ ਕੁ ਦੋ ਮਹੀਨਿਆਂ ਦੀ, ਮਤਲਬ ਦੋ ਮਹੀਨਿਆਂ ਤੋਂ ਪਲੱਸ ਹੀ ਆ ਕੰਮ। ਤੇ ਕਾਫੀ ਖਰਾਬ ਕੀਤਾ ਇਹ ਮੱਝ ਨੇ। ਤੇ ਅੱਜ ਗੱਲਬਾਤ ਕਰਦੇ ਆ ਕਿ ਕਿੰਨਾ ਸਮਾਂ ਹੋ ਗਿਆ ਸੀ, ਕਿਵੇਂ ਗੱਲਬਾਤ ਆ। ਮੱਝ ਤੁਸੀਂ ਵੇਖ ਸਕਦੇ ਹੋ। ਤੇ ਮਤਲਬ ਅੱਗੇ ਵੀ ਚਾਂਸ ਬਣਿਆ ਇਹਨਾਂ ਨਾਲ ਦੋ ਤਿੰਨ ਵਾਰੀ, ਕਿ ਦੋ ਤਿੰਨ ਮੱਝਾਂ ਅੱਗੇ ਵੀ ਵੇਚੀਆਂ, ਇਹੋ ਦੁੱਖੋਂ ਕੇ ਬਣਦੀਆਂ ਨੇ। ਪਰ ਚਲੋ ਆਪਣੇ ਵੀਰ ਨੇ ਦੱਸਿਆ, ਗਵਾਂਢ ਇਹਨਾਂ ਦੇ ਭਤੀਜਾ ਹੀ ਲੱਗਦਾ ਵਾ, ਉਹਨਾਂ ਦੱਸਿਆ ਤੇ ਇਹਨਾਂ ਤੱਕ ਪਹੁੰਚਾਇਆ। ਤੇ ਇੱਕ ਦਿਨ ਦਵਾਈ ਕੀਤੀ ਸੀ ਬਸ, ਹੋਰ ਕੁਝ ਨਹੀਂ, ਇੱਕ ਇੱਕੋ ਦਿਨ ਹੀ ਟੀਕੇ ਕੀਤੇ। ਬਾਕੀ ਤੁਹਾਨੂੰ ਇਹ ਵੀ ਦੱਸ ਦੇਣਗੇ ਕਿ ਸਹੀ ਗੱਲ ਹੈ ਕਿ ਗਲਤ ਆ। ਆ ਜਾਓ ਮਾੜਾ ਜਿਹਾ ਅੱਗੇ, ਇੱਥੇ ਇੱਥੇ ਕੁ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਤੇ ਇਹ ਮੱਝ ਦੀ ਮਾੜੀ ਜੀ ਸਟੋਰੀ, ਜੋ ਵੀ ਇਹਦੇ ਨਾਲ ਬੀਤਿਆ, ਕਿੰਨਾ ਸਮਾਂ ਹੋ ਗਿਆ, ਦੱਸ ਦਿਓ ਮਾੜਾ ਜਿਹਾ।
ਡਾਕਟਰ ਸਾਹਿਬ, ਇਹ ਪੰਜ ਵਾਰਾਂ ਮਤਲਬ ਬਣਾਈ ਹੈ।
ਉੱਧਰ ਹੋ ਜਾ ਮਾੜਾ ਜਿਹਾ। ਹਾਂਜੀ।
ਪੰਜ ਵਾਰ ਬਣੀ ਆ, ਇੱਕ ਵਾਰੀ ਇਹਦੀ ਸਫਾਈ ਵੀ ਕੀਤੀ ਆ।
ਅੱਛਾ, ਦਵਾਈ ਵੀ ਭਰੀ ਗਈ?
ਹਾਂਜੀ, ਇਹ ਤਾਂ ਵੀ ਨਹੀਂ ਰੁਕੀ।
ਤਾਂ ਵੀ ਨਹੀਂ ਖਲੋਤੀ।
ਨਾ।
ਤੇ ਅੱਗੇ ਦੋ ਮੱਝਾਂ ਸੁਣ ਚ ਆਇਆ
ਦੋ ਇਦਾਂ ਹੀ, ਉਹ ਵੀ ਨੁਕਸ ਇਹੋ ਹੀ, ਉਹ ਸਾਨੂੰ ਮਤਲਬ ਦੋ ਨੰਬਰ ਤੇ ਦੇਣ ਲੱਗੇ।
ਇਦਾਂ ਵੇਚਣੀਆਂ ਪਈਆਂ, ਉਹਨਾਂ ਦੀ ਜਾਨ ਗਈ ਤੇ ਇਹਨਾਂ ਦੀ ਅੱਜ ਬਚ ਗਈ ਹਨਾ।
ਕਿਉਂਕਿ ਸਾਨੂੰ ਤੁਹਾਡਾ ਪਤਾ ਬਾਅਦ ਚ ਲੱਗਾ।
ਬਾਅਦ ਚ ਲੇਟ ਲੱਗਾ ਪਤਾ ਹਨਾ। ਦੱਸਿਆ ਉਹਦਾ ਕਿੰਨੇ ਆਪਣੇ ਵੀਰ ਨੇ?
ਇਹਨਾਂ ਜੱਗੀ ਵੀਰ ਹੋਣਾ ਦੱਸਿਆ।
ਅੱਛਾ ਅੱਛਾ, ਠੀਕ ਹੈ ਜੀ।
ਚਾਚੇ ਦਾ।
ਅੱਜ ਕਿੱਦਾਂ ਫਿਰ ਉਦਾਂ ਯਕੀਨ ਹੀ ਪਹਿਲੇ ਦਿਨ ਜਿੱਦਣ ਮੈਂ ਇਲਾਜ ਲੂਜ ਕੀਤਾ ਜਾਂ ਟੀਕੇ ਭਰੇ?
ਹਾਂ, ਜਦੋਂ ਵੀਹ ਦਿਨ ਕੱਢ ਗਈ ਤੇ ਐਂ ਵੀ ਠੀਕ ਆ।
ਮਤਲਬ ਵੀਹਾਂ ਦਿਨਾਂ ਬਾਅਦ ਬੋਲ ਪੈਂਦੀ ਸੀ।
ਹਾਂਜੀ, ਨਹੀਂ, ਚੌਥੇ ਪੰਜਵੇਂ ਦਿਨ ਹੀ ਬੋਲ ਪੈਂਦੀ।
ਬੜਾ ਮਾੜਾ ਹਾਲ ਹੀ ਮੱਝ ਦਾ ਫਿਰ ਹਨਾ, ਤੇ ਮਤਲਬ ਚੌਥੇ ਪੰਜਵੇਂ ਦਿਨ ਹੀ, ਹਫ਼ਤੇ ਬਾਅਦ ਹੀ ਬੋਲ ਪੈਣਾ।
ਬਹੁਤ ਜ਼ਿਆਦਾ। ਹੂੰ।
ਤੇ ਹੁਣ ਅੱਜ ਦੋ ਮਹੀਨਿਆਂ ਤੋਂ ਉੱਤੇ ਚਲ ਗਈ ਹੈ ਹਨਾ।
ਹਾਂਜੀ ਹਾਂਜੀ।
ਤੇ ਕਿੰਨੀ ਕੁ ਖੁਸ਼ੀ ਹੋਈ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਡਾਕਟਰ ਸਾਹਿਬ।
ਮਿਹਰਬਾਨੀ। ਚਲੋ ਇਹ ਹੈ ਕਿ ਜਰੀਆ ਬਣਦਾ ਇੱਕ।
ਹਾਂਜੀ।
ਵੀਰ ਨੇ ਮਿਲਾਇਆ ਤੁਹਾਡੇ ਤੱਕ।
ਹਾਂਜੀ ਹਾਂਜੀ।
ਪਹੁੰਚੇ। ਇਹ ਦੱਸੋ ਕਿ ਗੇੜੇ ਕਿੰਨੇ, ਇੱਕੋ ਦਿਨ ਹੀ ਦਵਾਈ ਕੀਤੀ?
ਇੱਕ ਦਿਨ ਦਵਾਈ ਤੇ ਇੱਕੋ ਦਿਨ ਟੀਕਾ।
ਇੱਕੋ ਦਿਨ ਹੀ ਟੀਕੇ, ਬਸ ਇਹਨੇ ਦੀ ਮੱਝ ਗੱਭਣ ਹੋ ਗਈ।
ਹਾਂ। ਗੱਭਣ।
ਕੋਈ ਪਾਊਡਰ ਜਾਂ ਕੋਈ ਆਪਾਂ ਨਾੜ 'ਚ ਟੀਕਾ ਜਾਂ ਕੋਈ ਦੂਜਾ ਤੀਜਾ?
ਕੁਛ ਨਹੀਂ, ਕੁਝ ਨਹੀਂ ਕੀਤਾ, ਕੁਝ ਨਹੀਂ ਤੇ।
ਤੇ ਪਰ ਇੱਕ ਗੱਲ ਸੋਚੀਏ, ਹੁਣ ਬਣ ਕਿੱਦਾਂ ਗਈ?
ਹੂੰ। ਇਹ ਰੱਬ ਦੀ ਮਿਹਰ ਹੈ ਤੁਹਾਡੇ ਤੇ।
ਸੋਚੀਏ ਨਾ, ਇੱਕ ਗੱਲ ਸੋਚਣ ਵਾਲੀ ਹੋ ਜਾਂਦੀ ਹੈ ਨਾ ਕਿ ਮਤਲਬ
ਹਾਂ, ਸੋਚਣ ਵਾਲੀ ਹੋਈ। ਕਿਉਂਕਿ ਡਾਕਟਰ ਅਸੀਂ ਹੋਰ ਵੀ ਸੱਦਨੇ ਆ।
ਸਮਝਦਾਰੀ ਦੇ ਨਾਲ ਚੱਲਣਾ ਜਾਂ ਇਹ 'ਚ ਕਾਰਨ ਬਣਦਾ ਇੱਕ ਕਿ ਸਮਝ ਦੇ ਨਾਲ ਚੱਲਣਾ, ਸਹੀ ਤਰੀਕੇ ਨਾਲ ਚੱਲਣਾ, ਤੇ ਫਿਰ ਇਹ ਚੀਜ਼ ਹੁੰਦੀ ਆ ਕਿ ਅੱਗੇ ਆਪਾਂ ਗਲਤ ਚੱਲਦੇ ਰਹੇ ਹਾਂ।
ਹਾਂਜੀ। ਹਾਂਜੀ, ਫੇਰ ਹਾਂਜੀ।
ਤੁਸੀਂ ਨਹੀਂ ਚੱਲਦੇ ਰਹੇ ਜਾਂ ਆਉਣ ਵਾਲੇ ਚੱਲਦੇ ਰਹੇ ਮੇਰੇ ਵਰਗੇ, ਮਤਲਬ ਚੀਜ਼ ਫਰਕ ਹੁੰਦਾ ਵਾ।
ਫਰਕ ਤਾਂ ਹੈ ਹੀ ਆ।
ਮਤਲਬ ਕੋਈ ਵੀ ਸਮਝਦਾਰੀ ਨਾਲ ਤਰੀਕੇ ਨਾਲ ਚੱਲੂਗਾ ਤੇ ਇਹ ਇਹਨੂੰ ਗੱਭਣ ਗੁੱਭਣ ਕਰਨਾ ਕੋਈ ਵੱਡੀ ਗੱਲ ਨਹੀਂ।
ਹਾਂਜੀ ਹਾਂਜੀ।
ਤੁਹਾਡੇ ਸਾਹਮਣੇ ਹੀ ਆ, ਵੇਖ ਲਓ।
ਹਾਂ।
ਇਹ ਦੋ ਗੇੜਿਆਂ 'ਚ ਇੱਕ ਸਹੀ ਤਰੀਕਾ ਸੀ ਬਸ।
ਠੀਕ, ਹਾਂਜੀ।
ਤੇ ਅੱਜ ਮੱਝ ਬੜੀ ਖੁਸ਼ੀ ਹੋਈ ਆ। ਬਾਕੀ ਇਹ ਚੀਜ਼ ਦਾ ਪਹਿਲਾਂ ਪਤਾ ਲੱਗ ਜਾਂਦਾ ਜਦੋਂ ਵੀਹ ਬਾਈ ਦਿਨ ਜਾਨਵਰ ਕੱਢ ਜਾਂਦੇ ਹਨਾ।
ਹੂੰ। ਜੇ ਤੁਹਾਡਾ ਪਹਿਲਾਂ ਪਤਾ ਲੱਗਦਾ ਤਾਂ ਸਾਡੀਆਂ ਦੋ ਹੀ ਬਚ ਜਾਣੀਆਂ।
ਤੇ ਹੂੰ
ਹੁਣ ਸਾਡੇ ਕੋਲ ਵੇਖ ਲਓ ਉਹਨਾਂ ਦੀਆਂ ਕੱਟੀਆਂ ਹੀ ਆ ਸਾਰੀਆਂ, ਤੇ ਮੱਝਾਂ ਸਾਡੇ ਕੋਲ ਇਹੋ ਰਹਿ ਗਈਆਂ।
ਹੂੰ ਹੁਣ ਉਹ ਬਾਪੂ ਦੀ ਵੀਹ ਬਾਈ ਦਿਨ ਕੱਢ ਜਾਣ ਲੱਗੀ ਹੈ, ਉਹਦੇ ਉਧਰ ਵੀ ਵਧਾਈ ਬਣ ਜਾਣੀ ਹੈ ਨਾ।
ਹਾਂ, ਉਹਦੀ ਵੀ। ਹਾਂ, ਉਹਦੀ ਵਧਾਈ।
ਤੇ ਬਾਕੀ ਜ਼ਰੂਰ ਦੱਸਣਾ ਕਿ ਕੰਮਕਾਰ ਕਿਵੇਂ ਲੱਗਦਾ ਗਾਂ।
ਬਹੁਤ ਵਧੀਆ, ਡਾਕਟਰ ਸਾਹਿਬ ਨੂੰ ਮਿਲੋ।
ਹਾਂਜੀ, ਕਰੋ ਗੱਲਬਾਤ ਢਿੱਲੋਂ ਸਾਹਿਬ ਬਾਰੇ ਮਾੜੀ ਜੀ ਕੋਈ ਨੀ।
ਡਾਕਟਰ ਢਿੱਲੋਂ ਸਾਹਿਬ ਆ, ਇਹਨਾਂ ਨਾਲ ਸੰਪਰਕ ਕਰੋ।
ਹਾਂਜੀ, ਕੰਮਕਾਰ ਕਿਵੇਂ?
ਕੰਮਕਾਰ ਬਹੁਤ ਵਧੀਆ ਇਹਨਾਂ ਦਾ,
ਤੇ ਵਧੀਆ ਲੱਗਾ, ਰਿਜ਼ਲਟ ਮਿਲਿਆ ਜੋ ਵੀ ਚੰਗਾ, ਕਿਉਂਕਿ ਇੰਨੀ ਖੱਜਲ ਖਰਾਬੀ ਨਹੀਂ ਹੋਣ ਦਿੱਤੀ।
ਬਹੁਤ ਵਧੀਆ ਲੱਗਾ ਕਿ ਨਹੀਂ ਹੋਣ
ਆਏ ਆ ਤੇ ਪੈਂਦਿਆਂ ਹੀ ਦੋਵਾਂ ਮਹੀਨਿਆਂ ਦੇ ਵਿੱਚ ਉਹ ਮਾਰੀ ਰਿਜ਼ਲਟ ਆ ਗਿਆ ਨਾ।
ਦਵਾਂ ਮਹੀਨਿਆਂ 'ਚ ਰਿਜ਼ਲਟ ਆ ਗਿਆ।
ਬਾਕੀ ਖੁਸ਼ੀ 'ਚ ਪੂਰੇ ਤੇ ਕਰਨੀ ਭਰਾ ਨੇ ਗੱਲ ਓਕੇ ਆ।
ਬਹੁਤ ਜ਼ਿਆਦਾ। ਲੱਖੋਂ ਦਾ ਤੇ ਭਰਾ ਮੈਂ ਹੀ ਆਉਣ ਡਈ, ਕਿੱਥੋਂ ਲਈ ਜਾਣੀ ਅੱਜ।
ਠੀਕ, ਡੰਗਰ ਲਿਆ ਨਹੀਂ ਜਾਂਦਾ ਹਨਾ।
ਨਹੀਂ ਯਾਰ।
ਅੱਗੇ ਦੋ ਮੱਝਾਂ ਕਿਤੇ ਉਹ ਵੀ ਟਾਈਮ ਨਾਲ ਆਉਂਦੇ ਤੇ ਉਹ ਵੀ ਆਪਾਂ ਬਚਾ ਦੇਣੀਆਂ ਸੀ, ਸਹੀ ਹੈ।
ਹਾਂ, ਟਾਈਮ ਨਾਲ ਪਤਾ ਲੱਗਦਾ ਤੇ ਉਹ ਵੀ ਬਚ ਜਾਂਦੇ।
ਹਾਂ ਚਲੋ ਕੋਈ ਗੱਲ ਨਹੀਂ, ਉਹ ਟਾਈਮ ਜਿਹੜਾ ਖੁੱਜ ਗਿਆ, ਹੁਣ ਆਪਾਂ ਗਾਂਹ ਨਹੀਂ ਇਹ ਕੰਮ ਹੋਣ ਦਿੰਦੇ।
ਨਹੀਂ।
ਠੀਕ ਹੈ ਜੀ, ਆਹ ਬਣੀ ਆ, ਬਾਕੀ ਕੋਈ ਵੱਡੀ ਗੱਲ ਨਹੀਂ, ਬਸ ਇਲਾਜ ਤੇ ਤਰੀਕਾ ਸਹੀ ਹੋਵੇ ਤੇ ਕੋਈ ਵੱਡੀ ਗੱਲ ਨਹੀਂ ਹੈਗੀ ਹਨਾ।
ਤਰੀਕਾ।
ਇੱਕ ਵਾਰੀ ਪਿੰਡ ਦੇ ਨਾਮ ਜ਼ਰੂਰ ਦੱਸ ਦਿਓ।
ਹਾਂਜੀ। ਮਨਜੀਤ ਸਿੰਘ ਮੇਰਾ ਨਾਂ ਏ, ਪਿੰਡ ਸਾਡਾ ਰੌੜ ਖਹਿਰਾ ਏ,
ਹਾਂਜੀ, ਰੋਡ ਕਿਹੜਾ ਨੇੜੇ, ਆਪਣੇ ਨੇੜੇ ਕਿਹੜਾ ਲੱਗਦਾ ਤਾਂ ਮੇਨ ਕੋਟਲੀ ਅੱਡਾ ਜਾਂ ਵਡਾਲਾ ਬਾਂਗਰ ਹੈ?
ਵਡਾਲਾ ਬਾਂਗਰ ਭਾਗਵਾਲ ਲੱਗਦਾ।
ਭਾਗਵਾਲ ਭਾਗਵਾਲ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਬਾਕੀ ਖੁਸ਼ ਓਕੇ? ਕਿੰਨੀ ਖੁਸ਼ੀ ਕਿੰਨੀ ਕੁ ਹੋਈ ਇਹ ਦੱਸ ਦਿਓ ਜਾਂਦੇ ਜਾਂਦੇ
ਬਹੁਤ ਜ਼ਿਆਦਾ ਖੁਸ਼ੀ ਤਾਂ ਤੁਹਾਨੂੰ ਪਤਾ ਹੁੰਦੀ ਹੈ।
ਹਨਾ, ਕਿਉਂਕਿ ਡੰਗਰ ਨਿਕਲ ਆਉਂਦਾ ਕਿ ਨਹੀਂ, ਕੋਈ ਆਪਾਂ ਜ਼ਿਆਦਾ ਖਰਚਾ ਵੀ ਨਹੀਂ ਇਹਦੇ ਤੇ ਆਉਣ ਦਿੱਤਾ।
ਹਾਂ, ਨਾ ਨਾ, ਡਾ ਖਰਚਾ ਸੇਮ ਹੀ ਆਇਆ ਪਹਿਲਾਂ ਵਾਲਾ ਹੀ, ਇਹ ਨਹੀਂ ਕਿ ਜ਼ਿਆਦਾ ਆਇਆ,
ਹਾਂ, ਤੇ ਬਾਕੀ ਬਣ ਗਿਆ ਡੰਗਰ ਹਨਾ।
ਬਣ ਗਿਆ।
ਤੇ ਮਤਲਬ ਕਹਿਣ ਦਾ ਕਿ ਆਪਾਂ ਇਦਾਂ ਡੇਢ ਸੌ ਰੁਪਈਏ ਟੀਕੇ ਦਾ ਇੱਕ ਦਾ ਲੈਂਦੇ ਰਹੇ ਹਨਾ, ਕੋਈ ਜ਼ਿਆਦਾ ਆਪਾਂ ਫੀਸ ਵੀ ਨਹੀਂ, ਜਾਂ ਮਤਲਬ ਇੱਕ ਗੱਲ ਆਪਾਂ ਕਰਦੇ ਹਾਂ ਕਿ ਮੈਂ ਕੋਈ ਫੀਸ ਰੱਖ ਸਕਦਾ ਸੀ ਇਹਦੇ ਤੇ, ਉਦੋਂ ਮੈਂ ਕੁਝ ਨਾ ਲੈਂਦਾ, ਆਪਣਾ ਖਰਚਾ ਪਾਣੀ ਹੱਕ ਜੋ ਵੀ ਆ, ਮੈਂ ਇੱਕ ਫੀਸ ਰੱਖਣੀ ਸੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਅੱਜ ਮੈਂ ਤੁਹਾਡੇ ਕੋਲ ਚੰਗੀ ਭਲੀ ਫੀਸ ਲੈ ਸਕਦਾ ਸੀ ਚੈੱਕ ਕਰਕੇ ਜਦ ਵੀ ਕਰਾਂਗੇ, ਠੀਕ ਹੈ ਨਹੀਂ, ਲੈ ਸਕਦਾ ਹੀ ਨਾ, ਫਿਰ ਵੀ ਆਪਾਂ ਉਹਨਾਂ ਦੇ ਤਰੀਕੇ ਇਦਾਂ ਹੀ ਬਸ ਬਣਾਤੀ ਹੈ।
ਬਣਦੀ ਵੀ ਆ, ਬਣਦੀ ਵੀ ਨਾ,
ਤੇ ਬਾਕੀ ਠੀਕ ਹੈ, ਖੁਸ਼ ਜੇ?
ਬਹੁਤ ਜ਼ਿਆਦਾ ਖੁਸ਼।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ।
ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਤੇ ਬਾਕੀ ਇਹ ਇੰਨਾ ਕੁ ਕਹਿ ਦਿਓ ਕਿ ਕੋਈ ਲਾਈਕ ਲੂਈਕ ਸ਼ੇਅਰ ਸ਼ੂਰ ਕਰਿਆ ਕਰਨ ਵੀਡੀਓ ਵੇਖਣ ਵਾਲੇ, ਉਹ ਸਮਝਦੇ ਕਿ ਐਵੇਂ ਹੀ ਆ ਗੱਲਬਾਤ।
ਔਰ ਹਾਂਜੀ, ਨਹੀਂ ਐਵੇਂ ਨਹੀਂ ਜੇ ਹੈਗਾ, ਰੱਬ ਦਾ ਹੱਥ ਹੈਗਾ ਜੇ ਇੱਥੇ ਡਾਕਟਰ ਢਿੱਲੋਂ ਦੇ, ਤੇ ਇਹਨੂੰ ਯਾਦ ਕਰਿਆ ਕਰੋ।
ਹਾਂ ਕਈ ਸੋਚਦੇ ਆ ਨਾ ਵਿੱਚ ਕਿ ਐਵੇਂ ਹੀ ਆ, ਫੇਕ ਹੈ ਕੰਮ, ਉਹ ਵਾ, ਇਹ ਰਿਐਲਿਟੀ ਆ, ਸਹੀ ਗੱਲ ਹੈ ਨਾ।
ਨਹੀਂ ਨਹੀਂ, ਹਾਂਜੀ, ਕਿਉਂਕਿ ਡਾਕਟਰਾਂ ਹੀ ਚਾਰ ਪੰਜ ਪਹਿਲਾਂ ਸੱਦ ਲਏ ਆ, ਸਾਰਿਆਂ ਦਾ ਜ਼ੋਰ ਵੇਖਿਆ।
ਅੱਛਾ, ਚਾਰ ਪੰਜ ਹੋ ਗਏ ਪਹਿਲਾਂ ਤਾਂ ਆਪਾਂ ਕੋਈ ਨਾੜ 'ਚ ਵੀ ਟੀਕਾ ਕੋਈ ਠੰਡਾ ਨਹੀਂ ਕੋਈ ਇਹਨੂੰ ਲਾਉਣ ਲਾਇਆ ਉਦੋਂ ਜਾਂ ਕੋਈ।
ਨਹੀਂ ਨਹੀਂ, ਕੁਛ ਕੁਛ ਨਹੀਂ ਕੀਤਾ।
ਤੇ ਚਲੋ ਬਾਕੀ ਬਹੁਤ ਵਧੀਆ ਲੱਗਾ, ਧੰਨਵਾਦ ਹੈ ਤੁਹਾਡਾ ਗੱਲ ਕਰਨ ਲਈ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ।
ਠੀਕ ਹੈ ਜੀ। ਤੇ।